ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਤੋਂ ਸੂਬਾ ਪ੍ਰਧਾਨ ਜੀ ਅਤੇ ਹੋਰ ਜਿਹੜੇ ਆਗੂ ਸਾਡੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਨਾਲ ਸਾਡੀ ਹੌਸਲਾ ਅਫਜ਼ਾਈ ਦੇਣ ਲਈ ਅੱਜ ਇੱਥੇ ਪਹੁੰਚੇ ਨੇ। ਵੈਸੇ ਉਹ ਸ਼ੁਰੂ ਤੋਂ ਹੀ ਸਾਡਾ ਜਿਹੜਾ ਸਹਿਯੋਗ ਕਰ ਰਹੇ ਨੇ ਲੰਮੇ ਸਮੇਂ ਤੋਂ। ਜਦੋਂ ਅਸੀਂ ਸੰਘਰਸ਼ ਸ਼ੁਰੂ ਕੀਤਾ, ਅਸੀਂ ਇਹ ਜਿਹੜਾ ਸੰਘਰਸ਼ ਸ਼ੁਰੂ ਕੀਤਾ, ਲੰਮੇ ਸਮੇਂ ਤੋਂ ਇਹਨਾਂ ਨੂੰ ਦੇਖਦੇ ਆ ਰਹੇ ਹਾਂ, ਕਿਵੇਂ ਇਹ ਜਿਹੜੀ ਜਥੇਬੰਦੀਆਂ ਨੇ ਸਰਕਾਰ ਦੇ ਨਾਲ ਟੱਕਰ ਲੈਂਦੀਆਂ ਆਈਆਂ ਨੇ। ਉਹੀ ਜਜ਼ਬਾ ਇਹਨਾਂ ਨੂੰ ਦੇਖ ਕੇ ਸਾਡੇ ਅੰਦਰ ਪੈਦਾ ਹੋਇਆ ਤੇ ਹੌਲੀ ਹੌਲੀ ਉਹ ਗੁਣ ਸਾਡੇ ਅੰਦਰ ਉਤਪੰਨ ਹੋਏ ਤੇ ਅਸੀਂ ਇਹਨਾਂ ਦੇ ਜਜ਼ਬੇ ਦੇ ਨਾਲ ਇਹ ਲੜਾਈ ਸ਼ੁਰੂ ਕੀਤੀ ਸੀ ਭਰਾਤਰੀ ਜਥੇਬੰਦੀਆਂ ਦੇ ਨਾਲ। ਸੋ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਅੱਜ ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਸ਼ਾਮਲ ਹੋਏ ਨੇ। ਸੋ ਲੜਾਈ ਆਪਾਂ ਵਾਰ-ਵਾਰ ਜ਼ਿਕਰ ਕੀਤਾ ਵੀ ਹੈ ਕਿ ਲੜਾਈ ਹੈ ਜਿਹੜੀ, ਇਹ ਦੋ ਟਰਮੀਨੇਟ ਕੀਤੇ ਅਧਿਆਪਕਾਂ ਦੀ ਲੜਾਈ ਨਹੀਂ ਸੀ। ਇਹ ਲੜਾਈ ਸਾਡੇ ਸਿੱਖਿਆ ਦੇ ਢਾਂਚੇ ਨੂੰ ਕਿਵੇਂ ਜਿਹੜਾ ਧਵਸਤ ਕੀਤਾ ਜਾ ਰਿਹਾ, ਕਿਵੇਂ ਜਿਹੜਾ ਡੇਗਿਆ ਜਾ ਰਿਹਾ, ਕਿਵੇਂ ਨਿੱਜੀਕਰਨ ਦੇ ਖਿਲਾਫ ਸਰਕਾਰਾਂ ਵਧੀਆਂ ਹੋਈਆਂ ਨੇ, ਕਿਵੇਂ ਸਰਕਾਰੀ ਸਕੂਲਾਂ ਨੂੰ ਫੇਲ ਕਰਨ ਦੀ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਲੜਾਈ ਉਹਦੀ ਆ। ਸੋ ਅਸੀਂ ਇਹ ਲੜਾਈ ਅਧਿਆਪਕਾਂ ਨੇ ਇਕਜੁੱਟ ਹੋ ਕੇ, ਦਰਜਾਚਾਰ ਕਰਮਚਾਰੀਆਂ ਨੇ ਇਕਜੁੱਟ ਹੋ ਕੇ, ਮਾਪਿਆਂ ਨੇ ਸਾਡਾ ਸਹਿਯੋਗ ਦਿੱਤਾ, ਆਪਾਂ ਸ਼ੁਰੂ ਕੀਤੀ। ਲੜਾਈਆਂ ਜਦੋਂ ਅਸੀਂ ਸ਼ੁਰੂ ਕਰਦੇ ਹਾਂ ਤਾਂ ਇਹ ਹਮੇਸ਼ਾ ਜ਼ਿਆਦਾਤਰ ਲੰਮੀਆਂ ਹੀ ਜਾਂਦੀਆਂ ਨੇ। ਜਦੋਂ ਅਸੀਂ ਲੰਮੀ ਲੜਾਈ ਲੜਦੇ ਹਾਂ ਤਾਂ ਲੰਮੀ ਲੜਾਈ ਦੇ ਵਿੱਚ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸਾਡੇ ਨਾਲ ਲੋਕ ਜੁੜਦੇ ਨੇ, ਸਾਡੇ ਨਾਲ ਜਥੇਬੰਦੀਆਂ ਜੁੜਦੀਆਂ ਨੇ, ਤਾਂ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਕਿ ਸਿਰਫ ਸਾਡੀ ਜਿਹੜੀ ਹਾਜ਼ਰੀ ਰਹਿ ਜਾਂਦੀ ਤੇ ਸਾਡਾ ਘੋਲ ਆ ਜਿਹੜਾ ਉਹ ਪੂਰਾ ਪੰਜਾਬ ਜਾਂ ਪੂਰੀ ਦੁਨੀਆ ਜਾਂ ਜਥੇਬੰਦੀਆਂ ਲੜਨ ਲੱਗ ਜਾਂਦੀਆਂ ਨੇ। ਸੋ ਉਹੀ ਸਾਡੇ ਅਧਿਆਪਕਾਂ ਦੇ, ਦਰਜਾਚਾਰ ਕਰਮਚਾਰੀਆਂ ਦੇ ਜਜ਼ਬੇ ਤੇ ਉਹਨਾਂ ਦੀ ਲੜਨ ਦੀ ਦ੍ਰਿੜਤਾ ਨੂੰ ਦੇਖਦੇ ਹੋਏ ਤਾਂ ਸਮੁੱਚਾ ਪੰਜਾਬ ਆ ਜਿਹੜਾ, ਭਰਾਤਰੀ ਜਥੇਬੰਦੀਆਂ ਨੇ ਉਹ ਸਾਡੇ ਨਾਲ ਖੜ੍ਹੀਆਂ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨਾ ਲੰਮਾ ਸਮਾਂ ਸਾਡੇ ਸੰਘਰਸ਼ ਦੇ ਵਿੱਚ ਸਾਡਾ ਸਾਥ ਆ ਜਿਹੜਾ ਉਹ ਸਾਡੇ ਜਥੇਬੰਦੀਆਂ ਨੇ ਦਿੱਤਾ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਇਹ ਲੜਾਈ ਬਿਲਕੁਲ ਅਸੀਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੱਤ ਦੇ ਮੋੜ ਤੇ ਲੈ ਚੁੱਕੇ ਹਾਂ। ਕਈ ਸਾਡੀਆਂ ਅੰਸ਼ਕ ਜਿੱਤਾਂ ਹੋ ਚੁੱਕੀਆਂ ਨੇ ਤੇ ਪੂਰਨ ਜਿੱਤ ਦੇ ਬਿਲਕੁਲ ਅਸੀਂ ਨੇੜੇ ਹਾਂ। ਸ਼ੁਰੂ ਦੇ ਵਿੱਚ ਕਿਤੇ ਕਿਤੇ ਜਦੋਂ ਵੀ ਸਾਨੂੰ ਕੋਈ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਕੁਝ ਨਹੀਂ ਬਣ ਰਿਹਾ, ਤਾਂ ਉਦੋਂ ਉਦੋਂ ਸਾਨੂੰ ਸਹਿਯੋਗ ਮਿਲਿਆ ਭਰਾਤਰੀ ਜਥੇਬੰਦੀਆਂ ਦਾ ਤੇ ਅਸੀਂ ਇਹ ਲੜਾਈ ਨੂੰ ਬਿਲਕੁਲ ਮੁਹਾਨੇ ਤੇ ਲਿਆਏ।
ਤੇ ਅੱਜ ਅਸੀਂ ਇਹੀ ਗੱਲਬਾਤ ਕਹਿਣਾ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਜਜ਼ਬਾ ਤੇ ਭਰਾਤਰੀ ਜਥੇਬੰਦੀ ਦਾ ਜਿਹੜਾ ਸਹਿਯੋਗ ਆ, ਉਹਦੇ ਨਾਲ ਅਸੀਂ ਜਿੱਤ ਦੀ ਕਗਾਰ ਤੇ ਆ। ਤੇ ਅਸੀਂ ਇੱਕ ਵਾਰ ਫਿਰ ਤੋਂ ਸਮੁੱਚੇ ਸਟਾਫ, ਦਰਜਾ 4 ਕਰਮਚਾਰੀ ਤੇ ਮਾਪਿਆਂ ਵੱਲੋਂ ਭਰਾਤਰੀ ਜਥੇਬੰਦੀਆਂ ਦਾ ਜਿਹੜਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਤੁਸੀਂ ਲੜਨਾ ਸਿਖਾਇਆ, ਸਾਡੇ ਅੰਦਰ ਜਜ਼ਬੇ ਪੈਦਾ ਕੀਤੇ ਤੇ ਅਸੀਂ ਜਿਹੜਾ ਬਿਲਕੁਲ ਹੁਣ ਇੱਕ ਤਰ੍ਹਾਂ ਦੇ ਨਾਲ ਨਿਡਰ ਹੋ ਕੇ ਪੰਜਾਬ ਦੇ ਲਈ, ਆਪਣੇ ਹੱਕਾਂ ਦੇ ਲਈ ਜਿਹੜਾ ਲੜਨ ਲਈ ਦ੍ਰਿੜ ਹੈ। ਬੇਸ਼ੱਕ ਸਰਕਾਰਾਂ ਨੇ ਸਾਨੂੰ ਇੰਨਾ ਕੁ ਪ੍ਰਤਾੜਿਤ ਕੀਤਾ, ਕਿਉਂਕਿ ਸਰਕਾਰਾਂ ਜਾਂ ਸਿਸਟਮ ਹੈ ਜਿਹੜਾ, ਉਹ ਖੜਦਾ ਹੀ ਹਮੇਸ਼ਾ ਉਲਟ ਦੇ ਪਾਸੇ ਹੁੰਦਾ। ਤੇ ਜਦੋਂ ਸਿਸਟਮ ਦੇ ਖਿਲਾਫ ਲੋਕਾਂ ਦਾ ਏਕਾ ਖੜਦਾ ਤਾਂ ਉਹ ਸਿਸਟਮ ਉਦੋਂ ਧਵਸਤ ਹੁੰਦਾ। ਸੋ ਲੋਕਾਂ ਦਾ ਏਕਾ, ਸਾਡਾ ਏਕਾ, ਉਹ ਸਿਸਟਮ ਨੂੰ ਮੂਧੇ ਮੂੰਹ ਡੇਗਿਆ ਉਹਨੇ। ਤੇ ਜਿਹੜੀ ਮੈਨੇਜਮੈਂਟ ਆ, ਜਿਨ੍ਹਾਂ ਨੇ ਕਰੋੜਾਂ ਦੇ ਘਪਲੇ ਕੀਤੇ ਆ, ਉਹ ਮੈਨੇਜਮੈਂਟ ਨੂੰ ਸਕੂਲ ਛੱਡਣਾ ਪਿਆ।